ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather by Saminder ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਤੱਕ। 20, 21, 22, 23, 24 ਅਤੇ 25, ਯਾਨੀ ਕਿ ਆਉਂਦੇ 5 ਦਿਨਾਂ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਿਉਂਕਿ ਬੱਦਲਵਾਈ ਦਾ ਜ਼ੋਰ ਪੰਜਾਬ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ। ਤਾਜ਼ਾ ਅਗਰ ਤੁਹਾਨੂੰ ਮੈਂ ਹਾਲਾਤ ਦਿਖਾ ਸਕਾਂ ਸੈਟਲਾਈਟ ਇਮੇਜ ਦੇ, ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਅਤੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਬੱਦਲਵਾਈ ਦਾ ਕੋਈ ਬਹੁਤ ਵੱਡਾ ਅਸਰ ਤਾਂ ਨਹੀਂ ਹੈ, ਪਰ ਜਿਵੇਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇਸ ਬੱਦਲਵਾਈ ਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਲਕਾ ਦਰਮਿਆਨਾ ਅਸਰ ਜਿਹੜਾ ਏ ਉਹ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਅਗਰ ਗੱਲ ਕੀਤੀ ਜਾਵੇ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਸਕਾਂ, ਤਾਂ ਇਸ ਬੱਦਲਵਾਈ ਦੇ ਨਾਲ ਪੰਜਾਬ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਜਿਹੜੀ ਬੱਦਲਵਾਈ ਦੇ ਨਾਲ ਗਰਮੈਸ਼ ਦਾ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ। 20 ਤਰੀਕ ਦੇ ਨੇੜੇ ਤੇੜੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੁਝ ਕੁ ਇਲਾਕਿਆਂ ਵਿੱਚ ਬੱਦਲਵਾਈ ਦੀ ਉਮੀਦ ਕੀਤੀ ਜਾ ਸਕਦੀ ਹੈ। ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਦਿਖਾਈ ਦੇ ਰਹੀ ਹੈ। ਫਿਲਹਾਲ ਅਗਰ ਦੇਖਿਆ ਜਾਵੇ ਤਾਂ 20 ਤਰੀਕ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਜਿਹੜਾ ਮੈਕਸਿਮਮ ਤਾਪਮਾਨ ਜਿਹੜਾ ਦਿਨ ਦੇ ਵੇਲੇ ਨਜ਼ਰ ਆ ਰਿਹਾ ਹੈ, ਉਹ ਦੁਪਹਿਰੇ 2:30 ਜਾਂ 3 ਵਜੇ ਦੀ ਅਗਰ ਗੱਲ ਕਰੀ ਜਾਵੇ ਤਾਂ 20 ਤਰੀਕ ਦੇ ਨੇੜੇ ਤੇੜੇ ਉਹ ਤਾਪਮਾਨ ਜਿਹੜਾ ਹੈ ਮੈਕਸਿਮਮ ਬਹੁਤ ਸਾਰੇ ਇਲਾਕਿਆਂ ਦੀ ਅਗਰ ਐਵਰੇਜ ਕੱਢੀ ਜਾਵੇ ਤਾਂ 23 ਤੋਂ 24 ਡਿਗਰੀ ਹੀ ਬਣਿਆ ਰਹੇਗਾ, ਜੋ ਕਿ ਐਵਰੇਜ ਤਾਪਮਾਨ ਪੰਜਾਬ ਦਾ ਨਜ਼ਰ ਆ ਰਿਹਾ। ਤੜਕੇ ਅਗਰ ਸਵੇਰੇ ਸਵੇਰੇ ਦੀ ਗੱਲ ਕੀਤੀ ਜਾਵੇ ਤਾਂ ਤੜਕੇ ਸਵੇਰੇ ਸਵੇਰੇ ਦਾ ਜਿਹੜਾ ਐਵਰੇਜ ਤਾਪਮਾਨ ਹੈ 21 ਤਰੀਕ ਤੋਂ ਪੰਜਾਬ ਦੇ ਵਿੱਚ ਉਹ ਜਿਹੜਾ ਨਜ਼ਰ ਆਵੇਗਾ। ਤੜਕੇ 5, 5:30 ਵਜੇ ਦੀ ਅਗਰ ਗੱਲ ਕੀਤੀ ਜਾਵੇ, ਜਿਸ ਸਮੇਂ ਸਭ ਤੋਂ ਘੱਟ ਟੈਂਪਰੇਚਰ ਪੰਜਾਬ ਵਿੱਚ ਨਜ਼ਰ ਆਉਂਦਾ ਹੈ, ਉਹ ਤਾਪਮਾਨ ਲਗਭਗ 10, 11, 12 ਡਿਗਰੀ ਦੇ ਨੇੜੇ ਤੇੜੇ ਬਣਿਆ ਰਹੇਗਾ। 22 ਤਰੀਕ ਨੂੰ ਘੱਟੋ ਘੱਟ ਤਾਪਮਾਨ ਜਿਹੜਾ ਉਹ ਸੇਮ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਹਿਮਾਚਲ ਵੱਲੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ ਤਾਂ ਬੱਦਲਬਾਈ, ਧੁੰਦ ਵਰਗੇ ਹਾਲਾਤ ਬਣ ਸਕਦੇ ਨੇ। ਐਵਰੇਜ ਤਾਪਮਾਨ ਇੰਨੇ ਬਣਿਆ ਰਹੇਗਾ। ਦੁਪਹਿਰ ਦਾ ਮੈਕਸਿਮਮ ਤਾਪਮਾਨ ਅਗਰ 2:30 ਵਜੇ ਦੀ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਵੀ ਐਵਰੇਜ ਤਾਪਮਾਨ ਬਾਕੀ ਦਿਨਾਂ ਨਾਲੋਂ ਥੋੜ੍ਹਾ ਜਿਹਾ ਵੱਧ ਕੇ 25 ਡਿਗਰੀ ਕਿਸੇ ਇਲਾਕੇ ਵਿੱਚ, ਪਰ ਘਟਦਾ ਐਵਰੇਜ ਹੌਲੀ ਹੌਲੀ 1 ਡਿਗਰੀ ਤਾਪਮਾਨ ਘਟ ਰਿਹਾ, 23, 24 ਡਿਗਰੀ ਬਣ ਰਿਹਾ। 23 ਤਰੀਕ ਦਾ ਵੀ ਮੈਕਸਿਮਮ ਤਾਪਮਾਨ ਜਿਹੜਾ ਹੈ ਪੱਛਮੀ ਹਵਾ ਚੱਲਣ ਦੇ ਨਾਲ 22, 23, 24, 25 ਦੇ ਵਿੱਚ ਦੇਖਣ ਨੂੰ ਮਿਲੂਗਾ। 24 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਪੱਛਮੀ ਹਵਾ ਲਗਾਤਾਰ ਬਰਕਰਾਰ ਹੈ, ਤਾਪਮਾਨ 23, 24 ਡਿਗਰੀ ਦੇ ਨੇੜੇ ਤੇੜੇ। 25 ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ ਦੁਪਹਿਰ ਦੇ ਸਮੇਂ 22, 23, 25, 24 ਇਹਦੇ ਵਿਚਕਾਰ ਬਣਿਆ ਰਹੇਗਾ। 25 ਤਰੀਕ ਸਵੇਰੇ ਤੜਕੇ ਅਗਰ 5:30 ਵਜੇ ਦੀ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਦੇ ਨਾਲ ਧੁੰਦ ਦੇ ਹਾਲਾਤ ਬਹੁਤ ਸਾਰੇ ਇਲਾਕੇ ਵਿੱਚ ਬਣਨਗੇ। ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਦਿੱਲੀ, ਜਮੁਨਾ ਨਗਰ, ਹਰਿਆਣਾ, ਇਹ ਜਿਹੜੀ ਬੈਲਟ ਹੈ, ਇਹ ਜਿਹੜੀ ਉੱਪਰ ਪਠਾਨਕੋਟ ਤੋਂ ਸ਼ੁਰੂ ਹੁੰਦੀ ਹੈ, ਹਰਿਆਣੇ ਤੋਂ ਹੁੰਦੀ ਹੋਈ ਦਿੱਲੀ ਤੱਕ, ਪੱਛਮੀ ਯੂਪੀ ਤੱਕ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਦੇ ਨਾਲ ਨਾਲ, ਸੌਰੀ, ਥੋੜ੍ਹੇ ਧੁੰਦ ਦੇ ਹਾਲਾਤ ਬਣ ਸਕਦੇ ਨੇ। ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਹੈ। ਸਕਰੀਨ ਦੇ ਉੱਪਰ ਦੇਖ ਰਹੇ ਹੋ ਤੁਸੀਂ ਕਿ ਤਾਪਮਾਨ 9, 10, 11 ਡਿਗਰੀ ਦੇ ਵਿਚਕਾਰ ਬਣਿਆ ਹੋਇਆ ਤੜਕੇ ਸਵੇਰੇ 25 ਤਰੀਕ ਨੂੰ, ਯਾਨੀ ਕਿ ਆਉਂਦੇ ਦਿਨਾਂ ਵਿੱਚ ਹੁਣ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਉਂਦੀ ਨਜ਼ਰ ਆਵੇਗੀ। ਇਹ ਹਾਲਾਤ ਸਨ ਪੰਜਾਬ ਵਿੱਚ ਮੌਸਮ ਦੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਜੋ ਆਉਂਦੇ ਸਮੇਂ ਵਿੱਚ ਮੌਸਮ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਤੇ ਅਗਲੀ ਕੋਈ ਨਵੀਂ ਅਪਡੇਟ ਆਵੇਗੀ ਤਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ। ਧੰਨਵਾਦ ਜੀ।